Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਟਿੰਡੇ, ਜਿਹੜੇ ਕਿ ਸਟਾਰਟਿੰਗ 'ਚ ਚੱਪਣ ਕੱਦੂ ਆਉਂਦੇ ਨੇ, ਉਹ ਬਣਾ ਰਹੀ ਸੀ। ਇਹਨਾਂ ਨੂੰ ਟਿੰਡੇ ਹੀ ਕਹਿੰਦੇ ਨੇ, ਪਰ ਜਦੋਂ ਇਹ ਪਹਿਲੇ ਪਹਿਲੇ ਸਟਾਰਟਿੰਗ 'ਚ ਆਉਂਦੇ ਨੇ ਤੇ ਲੋਕ ਇਹਨਾਂ ਨੂੰ ਚੱਪਣ ਕੱਦੂ ਕਹਿੰਦੇ ਨੇ, ਤੇ ਪਰ ਪੰਜਾਹ ਪਰਸੈਂਟ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ, ਨਾ ਹੀ ਖਾਂਦੇ ਨੇ। ਔਰ ਇਹ ਬਣਦੇ ਬਹੁਤ ਹੀ ਟੇਸਟੀ ਨੇ, ਬਹੁਤ ਜ਼ਿਆਦਾ ਵਧੀਆ ਬਣਦੇ ਨੇ ਔਰ ਹੈਲਦੀ ਵੀ ਹੁੰਦੇ ਨੇ। ਅੱਜ ਅਸੀਂ ਇਹਨੂੰ ਇਸ ਤਰੀਕੇ ਨਾਲ ਬਣਾਵਾਂਗੇ ਕਿ ਬੱਚੇ ਤੁਹਾਡੇ ਕੋਲੋਂ ਮੰਗ ਮੰਗ ਕੇ ਖਾਣਗੇ ਤੇ ਦੁਬਾਰਾ ਦੁਬਾਰਾ ਡਿਮਾਂਡ ਕਰਨਗੇ। ਠੀਕ ਹੈ ਜੀ। ਅੱਜ ਮੈਂ ਜਿਸ ਸਟਾਈਲ ਨਾਲ ਬਣਾ ਰਹੀ ਹਾਂ, ਬਿਲਕੁਲ ਉਸੇ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੇ। ਇਹ ਦੇਖੋ, ਮੈਂ ਦੋ ਤਿੰਨ ਚਮਚ ਦਹੀਂ ਤੇ ਦੋ ਚਮਚ ਮਲਾਈ ਦੇ ਲਏ ਨੇ। ਅਸੀਂ ਇਹਨਾਂ ਨੂੰ ਮਿਕਸ ਕਰ ਲਾਂਗੇ ਪਹਿਲੇ ਸਾਰਿਆਂ ਨੂੰ। ਤੇ ਹੁਣ ਅਸੀਂ ਇਹਦੇ 'ਚ ਪਾ ਦਾਂਗੇ ਚੱਪਣ ਕੱਦੂ, ਯਾਨੀ ਕਿ ਟਿੰਡੇ। ਠੀਕ ਹੈ, ਸਟਾਰਟਿੰਗ ਵਿੱਚ ਇਹੀ ਆਉਂਦੇ ਨੇ, ਬਾਅਦ ਵਿੱਚ ਫਿਰ ਟਿੰਡੇ ਆ ਜਾਂਦੇ ਨੇ, ਪਹਿਲੇ ਚੱਪਣ ਕੱਦੂ ਹੀ ਆਉਂਦੇ ਨੇ। ਤੇ ਅਸੀਂ ਇਹਨਾਂ ਦੇ ਉੱਤੇ ਮਸਾਲੇ ਕਿਹੜੇ ਪਾਣੇ ਨੇ? ਜੇ ਤਾਂ ਤੁਹਾਡੇ ਕੋਲ ਮੈਗੀ ਮਸਾਲਾ ਪਿਆ ਜਾਂ ਚਿਕਨ ਮਸਾਲਾ ਪਿਆ। ਚਿਕਨ ਮਸਾਲਾ ਮਤਲਬ ਨੋਨ ਵੈਜ ਨਹੀਂ ਹੈਗਾ, ਇਹ ਵੈਜੀਟੇਰੀਅਨ ਹੀ ਹੁੰਦਾ, ਪਰ ਤੁਸੀਂ ਵਹਿਮ ਨਾ ਕਰਨਾ ਕਿ ਇਹ ਸ਼ਾਇਦ ਨੋਨ ਵੈਜ ਹੋਏਗਾ। ਇਹ ਵੈਜੀਟੇਰੀਅਨ ਹੀ ਹੁੰਦਾ, ਪਰ ਟੇਸਟ ਵਾਸਤੇ ਸਿਰਫ ਬਣਾਇਆ ਗਿਆ। ਜਾਂ ਤੁਸੀਂ ਪਾਓ ਭਾਜੀ ਮਸਾਲਾ ਪਾ ਸਕਦੇ ਹੋ, ਚਿਕਨ ਮਸਾਲਾ ਪਾ ਸਕਦੇ ਹੋ ਜਾਂ ਮੈਗੀ ਮਸਾਲਾ ਪਾ ਸਕਦੇ ਹੋ, ਨਹੀਂ ਹੈ ਤਾਂ ਚਾਟ ਮਸਾਲਾ ਵੀ ਪਾ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਮੈਗੀ ਮਸਾਲਾ ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਹਲਕਾ ਜਿਹਾ ਨਮਕ। ਜ਼ਿਆਦਾ ਨਹੀਂ ਪਾਣਾ ਕਿਉਂਕਿ ਅਸੀਂ ਮਸਾਲੇ ਵਿੱਚ ਵੀ ਪਾਣਾ ਇਹਨੂੰ। ਅਸੀਂ ਹਲਕਾ ਜਿਹਾ ਨਮਕ ਪਾਵਾਂਗੇ ਤਾਂ ਕਿ ਇਹਦੇ 'ਚ ਰਚ ਜਾਵੇ। ਔਰ ਨਾਲ ਹੀ ਪਾ ਦਾਂਗੇ ਥੋੜੀ ਦੇਗੀ ਮਿਰਚ, ਹਲਦੀ ਪਾਊਡਰ, ਤੇ ਅਸੀਂ ਇਹਨੂੰ ਸਾਰੇ ਨੂੰ ਮਿਕਸ ਕਰਕੇ ਛੱਡ ਦੇਵਾਂਗੇ। ਠੀਕ ਹੈ ਜੀ। ਤਦ ਤੱਕ ਅਸੀਂ ਤੜਕਾ ਲਗਾਉਂਦੇ ਪਏ ਹਾਂ ਤੇ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਕੋਟ ਹੋਣ ਦਿਓ। ਅੱਛੀ ਤਰ੍ਹਾਂ ਕੋਟ ਹੋ ਜਾਣਾ, ਉਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ। ਜੇ ਚਮਚ ਨਾਲ ਨਹੀਂ ਹੁੰਦਾ ਤੇ ਇਹਨੂੰ ਹੱਥ ਦੇ ਨਾਲ ਵੀ ਤੁਸੀਂ ਮਿਕਸ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਮਿਕਸ ਕਰ ਸਕਦੇ ਹੋ ਉੱਪਰ ਥੱਲੇ। ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਕੋਟ ਕਰਨਾ ਅਸੀਂ ਤੇ ਨਾਲ ਹੀ ਅਸੀਂ ਇੱਕ ਚਮਚ ਪਾਵਾਂਗੇ ਵੇਸਣ ਦਾ, ਸਿਰਫ ਇੱਕ ਚਮਚ ਪਾਣਾ ਇਹਦੇ 'ਚ ਕਰਾਰਾਪਣ ਲਿਆਉਣ ਵਾਸਤੇ। ਹੁਣ ਅਸੀਂ ਪਾ ਦਾਂਗੇ ਇੱਕ ਚਮਚ ਵੇਸਣ। ਬਹੁਤ ਹੀ ਹੈਲਦੀ ਰੈਸਪੀ ਬਣਦੀ, ਬਹੁਤ ਹੀ ਟੇਸਟੀ ਬਣਦੀ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਠੀਕ ਹੈ ਜੀ। ਹਾਂਜੀ, ਅਸੀਂ ਇੱਕ ਚਮਚ ਪਾ ਦਾਂਗੇ ਵੇਸਣ ਦਾ ਤੇ ਉਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੱਥ ਦੇ ਨਾਲ ਹੀ ਤੁਸੀਂ ਅੱਛੀ ਤਰ੍ਹਾਂ ਕੋਟ ਕਰਨਾ, ਕਿਉਂਕਿ ਇਹ ਚਮਚ ਨਾਲ ਨਹੀਂ ਹੋਏਗਾ। ਤੇ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰਕੇ, ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨੂੰ ਸਾਈਡ ਤੇ ਰੱਖ ਦੇਣਾ। ਠੀਕ ਹੈ ਜੀ। ਹੁਣ ਅਸੀਂ ਕੜਾਈ ਰੱਖ ਦਿੱਤੀ ਹੈ ਤੇ ਤੜਕਾ ਸਟਾਰਟ ਕਰਦੇ ਹਾਂ। ਹੁਣ ਮੈਂ ਤੁਹਾਨੂੰ ਬਣਾਉਣ ਕਿਵੇਂ ਅੱਗੇ ਬਣਾਉਣਾ ਉਹ ਵੀ ਦੱਸਦੀ ਹਾਂ। ਠੀਕ ਹੈ ਜੀ। ਹਾਂਜੀ, ਮੈਂ ਕੜਾਈ ਵਿੱਚ ਦੇਖੋ ਤੇਲ ਪਾ ਦਿੱਤਾ। ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ 'ਚ ਜੀਰਾ।
ਤੇ ਨਾਲ ਹੀ ਅਸੀਂ ਪਾ ਦਾਂਗੇ ਥੋੜ੍ਹਾ ਜਿਹਾ, ਇੱਕ ਮੈਂ ਵੱਡੀ ਜਿਹੜੀ ਇਲਾਚੀ ਹੁੰਦੀ ਉਹ ਲਈ, ਉਹਨੂੰ ਥੋੜ੍ਹਾ ਜਿਹਾ ਛੋਟਾ ਛੋਟਾ ਕਰ ਦਿੱਤਾ ਤੇ ਉਹ ਪਾਵਾਂਗੇ ਵਿੱਚ, ਠੀਕ ਹੈ ਜੀ। ਹੁਣ ਅਸੀਂ ਥੋੜ੍ਹੇ ਜਿਹਾ ਪਾਵਾਂਗੇ ਮੇਥਰੇ, ਇਹ ਵੀ ਅਸੀਂ ਨਾਲ ਹੀ ਭੁੰਨ ਲਵਾਂਗੇ। ਔਰ ਨਾਲ ਇੱਕ ਪਾਵਾਂਗੀ ਮੈਂ ਤੇਜ਼ ਪੱਤਾ, ਠੀਕ ਹੈ ਜੀ। ਹੁਣ ਅਸੀਂ ਲਾਲ ਹੋਣ ਤੋਂ ਬਾਅਦ ਅਸੀਂ ਪਾਣਾ ਲਸਣ ਤੇ ਅਦਰਕ ਦੀ ਪੇਸਟ। ਸਭ ਤੋਂ ਪਹਿਲੇ ਅਸੀਂ ਇਹਨੂੰ ਲਾਲ ਕਰਨਾ। ਇਹਦਾ ਭੁੰਨਣ ਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆ ਜਾਂਦਾ। ਹਾਂਜੀ, ਇਹ ਲਾਲ ਹੋ ਜਾਂਦੇ ਨੇ ਤੇ ਅਸੀਂ ਪਾਵਾਂਗੇ ਹੁਣ ਪਿਆਜ਼, ਜਿਹੜੇ ਕਿ ਮੈਂ ਚੋਪਰ ਦੇ ਵਿੱਚ ਦੇਖੋ ਪੂਰੀ ਤਰ੍ਹਾਂ ਮੈਸ਼ ਕਰ ਲਏ ਨੇ। ਜ਼ਿਆਦਾ ਗ੍ਰਾਈਂਡ ਨਹੀਂ ਕਰਨੇ, ਮਿਕਸੀ 'ਚ ਨਹੀਂ ਕਰਨੇ, ਚੋਪਰ 'ਚ ਤੁਸੀਂ ਕਰ ਸਕਦੇ ਹੋ। ਤੇ ਹੁਣ ਅਸੀਂ ਪਾ ਦਾਂਗੇ ਪਿਆਜ਼, ਠੀਕ ਹੈ ਜੀ। ਹੁਣ ਅਸੀਂ ਗੈਸ ਨੂੰ ਬਿਲਕੁਲ ਸਿਮ ਤੇ ਕਰਕੇ ਇਹ ਮਸਾਲਾ ਭੁੱਜਣ ਦੇਣਾ ਤੇ ਦੂਸਰੀ ਕੜਾਹੀ ਅਸੀਂ ਰੱਖਾਂਗੇ, ਜੋ ਕਿ ਅਸੀਂ ਟੀਂਡੇ ਜਿਹੜੇ ਨੇ ਅਸੀਂ ਕੋਟ ਕਰਕੇ ਰੱਖੇ ਹੋਏ ਨੇ, ਅਸੀਂ ਉਹਨੂੰ ਥੋੜ੍ਹਾ ਹਲਕਾ ਹਲਕਾ ਭੁੰਨਾਂਗੇ, ਠੀਕ ਹੈ ਜੀ। ਇਹ ਦੇਖੋ ਜੀ, ਮਸਾਲਾ ਜਦ ਤੱਕ ਸਾਡਾ ਤਿਆਰ ਹੋ ਰਿਹਾ, ਅਸੀਂ ਆਪਣਾ ਉੱਧਰ ਵੀ ਕੰਮ ਸ਼ੁਰੂ ਕਰ ਦਿੰਦੇ ਹਾਂ। ਹਾਂਜੀ, ਤੁਸੀਂ ਹੁਣ ਇਹਦੇ ਵਿੱਚ ਕੁਛ ਵੀ ਨਹੀਂ ਪਾਉਣਾ, ਬਿਲਕੁਲ ਸਿੰਪਲ ਕੜਾਹੀ ਰੱਖ ਦੇਣੀ ਹੈ, ਕਿਉਂਕਿ ਅਸੀਂ ਆਲਰੇਡੀ ਇਹਦੇ 'ਚ ਦਹੀਂ ਤੇ ਮਲਾਈ ਪਾ ਚੁੱਕੇ ਹਾਂ, ਜਿਹਦੇ ਨਾਲ ਇਹਨੇ ਘਿਓ ਆਪਣੇ ਆਪ ਛੱਡ ਦੇਣਾ ਤੇ ਇਹਦੇ 'ਚ ਜ਼ਿਆਦਾ ਘਿਓ ਨਹੀਂ ਪਾਉਣਾ। ਸਿੰਪਲ ਹੀ ਬਣਾਉਣੀ ਅਸੀਂ ਰੈਸਪੀ, ਜ਼ਿਆਦਾ ਨਹੀਂ ਹੈਲਦੀ ਬਣਾਉਣੀ, ਕਿਉਂਕਿ ਜੇ ਅਸੀਂ ਜ਼ਿਆਦਾ ਪਾ ਦਾਂਗੇ ਤੇ ਉਹਦੇ ਨਾਲ ਸਾਨੂੰ ਕੀ ਹੋਏਗਾ ਕਿ ਅਨਹੈਲਦੀ ਸਾਡਾ ਬਣ ਜਾਏਗਾ ਤੇ ਅਸੀਂ ਹੈਲਦੀ ਫੂਡ ਬਣਾਉਣਾ, ਠੀਕ ਹੈ ਜੀ। ਤੁਸੀਂ ਹੁਣ ਇਹਨੂੰ ਸਾਰੇ ਨੂੰ ਮਸਾਲੇ ਨੂੰ, ਜਿੰਨਾ ਵੀ ਮਸਾਲਾ ਸੀ ਇਹਦੇ ਵਿੱਚ ਪਾ ਕੇ ਤੇ ਇਹਨੂੰ ਭੁੰਨਣਾ ਸਟਾਰਟ ਕਰ ਦੇਣਾ, ਬਿਲਕੁਲ ਹਲਕੇ ਜਿਹੇ ਸਿਮ ਤੇ। ਦੇਖੋ, ਮੈਂ ਗੈਸ ਬਿਲਕੁਲ ਸਲੋ ਕਰ ਦਿੱਤੀ ਹੈ ਔਰ ਹਲਕਾ ਹਲਕਾ ਉਹਨੂੰ ਭੁੰਨਣ ਦਿਓ। ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਰਿਹਾ। ਅਗਰ ਤੁਸੀਂ ਫਿਰ ਵੀ ਚਾਹੁੰਦੇ ਹੋ ਤੇ ਦੇਸੀ ਘਿਓ ਦਾ ਇੱਕ ਚਮਚ ਜਾਂ ਤੁਸੀਂ ਮੱਖਣ ਪਾ ਸਕਦੇ ਹੋ, ਉਹਦੇ ਵਿੱਚ ਫਰਾਈ ਕਰ ਸਕਦੇ ਹੋ, ਠੀਕ ਹੈ ਜੀ। ਪਰ ਮੈਨੂੰ ਪਤਾ ਕਿ ਇਹਨੇ ਕਾਫੀ ਤੇਲ ਛੱਡ ਜਾਣਾ, ਇਸ ਵਾਸਤੇ ਮੈਂ ਨਹੀਂ ਪਾਇਆ, ਤੇ ਤੁਸੀਂ ਆਪਣੀ ਮਰਜ਼ੀ ਨਾਲ ਪਾ ਵੀ ਸਕਦੇ ਹੋ। ਹੁਣ ਦੇਖੋ, ਪਿਆਜ਼ ਲਾਲ ਹੋ ਗਏ ਨੇ, ਅਸੀਂ ਪਾਵਾਂਗੇ ਟਮਾਟਰ ਦੀ ਪੇਸਟ, ਠੀਕ ਹੈ ਜੀ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਇਹਨੂੰ ਅਸੀਂ ਹਲਕਾ ਹਲਕਾ ਸਿਮ ਤੇ ਭੁੰਨਾਂਗੇ ਤਾਂ ਕਿ ਸਾਡਾ ਮਸਾਲਾ ਕੱਚਾ ਨਾ ਰਹਿ ਜਾਏ। ਇਹਨੂੰ ਪੰਜ ਸੱਤ ਮਿੰਟ ਅਸੀਂ ਭੁੰਨਣ ਦੇਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਸੈਸ ਸਟਾਰਟ ਕਰਾਂਗੇ।
ਹਾਂਜੀ, ਦੇਖੋ ਕਿੰਨਾ ਵਧੀਆ ਭੁੱਜਦੇ ਪਏ ਨੇ। ਇਹ ਜਿਹੜਾ ਸਾਡਾ ਮਸਾਲਾ ਹੈ ਕੋਟ ਕੀਤਾ ਹੋਇਆ, ਇਹਦੇ ਨਾਲ ਅੱਛੀ ਤਰ੍ਹਾਂ ਇਹ ਕੋਟ ਹੋ ਜਾਏਗਾ। ਨਾਲ ਅਸੀਂ ਪੰਜ ਸੱਤ ਮਿੰਟ ਇਹਨੂੰ ਕਰਾਂਗੇ ਫਰਾਈ, ਇਸ ਤਰ੍ਹਾਂ ਭੁੰਨਾਂਗੇ ਇਹਨੂੰ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਮਸਾਲਾ ਹੈ ਇਹਨਾਂ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਇਹ ਪਾਣੀ ਛੱਡ ਗਿਆ ਤੇ ਇਹ ਵੀ ਸੁੱਕ ਜਾਵੇ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਨੂੰ ਮਸਾਲੇ 'ਚ ਪਾਵਾਂਗੇ। ਇਸ ਤਰ੍ਹਾਂ ਤੁਸੀਂ ਸਿਮ ਤੇ ਭੁੰਨਣਾ, ਬਿਲਕੁਲ ਬਿਲਕੁਲ ਵੀ ਨਹੀਂ ਲੱਗਣਗੇ, ਕਿਉਂਕਿ ਇਹਦੇ ਵਿੱਚ ਦਹੀਂ ਤੇ ਮਲਾਈ ਪਈ ਹੋਈ ਹੈ ਤੇ ਲੱਗਣ ਦਾ ਸਵਾਲ ਹੀ ਨਹੀਂ ਪੈਦਾ ਹੋ ਸਕਦਾ। ਤੇ ਤੁਸੀਂ ਬਿਲਕੁਲ ਸਿਮ ਤੇ ਰੱਖੋ। ਨੋਨ ਸਟਿਕ ਤੇ ਰੱਖੋਗੇ ਤਾਂ ਬਿਲਕੁਲ ਤੁਹਾਨੂੰ ਟੈਨਸ਼ਨ ਨਹੀਂ ਹੈਗੀ। ਅਗਰ ਤੁਸੀਂ ਨੋਨ ਸਟਿਕ ਤੇ ਨਹੀਂ ਰੱਖ ਰਹੇ, ਫਿਰ ਵੀ ਤੁਸੀਂ ਨਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ। ਠੀਕ ਹੈ ਜੀ। ਹੁਣ ਅਸੀਂ ਇੱਧਰ ਮਸਾਲਾ ਦੇਖਦੇ ਹਾਂ, ਸਾਡਾ ਮਸਾਲੇ ਦਾ ਕੀ ਬਣਿਆ। ਹੁਣ ਅਸੀਂ ਇੱਥੇ ਥੋੜ੍ਹੀ ਜਿਹੀ ਗੈਸ ਤੇਜ਼ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਸਾਡਾ ਭੁੱਜੇ। ਉੱਧਰ ਅਸੀਂ ਬਿਲਕੁਲ ਸਿਮ ਤੇ ਰੱਖਿਆ ਹੋਇਆ। ਟਿੰਡਿਆਂ ਨੂੰ ਤੁਸੀਂ ਬਿਲਕੁਲ ਸਿਮ ਤੇ ਰੱਖਣਾ। ਮੈਂ ਬਿਲਕੁਲ ਨਵਾਂ ਤਰੀਕਾ ਤੇ ਹੈਲਦੀ ਤਰੀਕਾ ਦੱਸ ਰਹੀ ਹਾਂ ਤਾਂ ਕਿ ਬੱਚੇ ਖੁਸ਼ ਹੋ ਕੇ ਖਾਣ, ਕਿਉਂਕਿ ਇਹ ਸਬਜ਼ੀ ਬਹੁਤ ਹੈਲਦੀ ਹੈ ਔਰ ਗ੍ਰੀਨ ਸਬਜ਼ੀਆਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਣੀਆਂ ਚਾਹੀਦੀਆਂ ਨੇ। ਇਸ ਵਾਸਤੇ ਮੈਂ ਇਹ ਤਰੀਕਾ ਜਿਹੜਾ ਦੱਸ ਰਹੀ ਹਾਂ। ਜ਼ਿਆਦਾ ਹਰੀ ਮਿਰਚ ਵੀ ਨਹੀਂ ਪਾਣੀ, ਦੋ ਹਰੀਆਂ ਮਿਰਚਾਂ ਸਿਰਫ ਪਾਉਣੀਆਂ ਨੇ। ਹੁਣ ਮੈਂ ਇਹਦੇ 'ਚ ਮਿਰਚਾਂ ਪਾਵਾਂਗੀ। ਹਾਂਜੀ, ਅਸੀਂ ਦੋ ਤਿੰਨ ਹਰੀਆਂ ਮਿਰਚਾਂ ਪਾ ਦਾਂਗੇ। ਜ਼ਿਆਦਾ ਸਪਾਈਸੀ ਪਾ ਕਰਨਾ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਛੋਟੀਆਂ ਛੋਟੀਆਂ ਤਿੰਨ ਹੀ ਪਾਈਆਂ ਨੇ, ਜ਼ਿਆਦਾ ਨਹੀਂ ਪਾਈਆਂ। ਅਗਰ ਬੱਚੇ ਤੁਹਾਡੇ ਜ਼ਿਆਦਾ ਖਾ ਲੈਂਦੇ ਨੇ ਤਾਂ ਤੁਸੀਂ ਦੋ ਤਿੰਨ ਮਿਰਚਾਂ ਹੋਰ ਪਾ ਸਕਦੇ ਹੋ। ਠੀਕ ਹੈ ਜੀ। ਅਸੀਂ ਨਾਲ ਨਾਲ ਹੀ, ਇਹ ਦੇਖੋ ਜੀ ਕਿੰਨਾ ਵਧੀਆ ਕੋਟ ਹੋ ਰਿਹਾ ਨਾਲ ਤੇ ਨਾਲ ਦੇਖੋ ਭੁੱਜਦੇ ਪਏ ਨੇ, ਬਿਲਕੁਲ ਵੀ ਨਹੀਂ ਲੱਗ ਰਹੇ। ਦੇਖ ਲਓ, ਨਾਲ ਬਹੁਤ ਹੀ ਵਧੀਆ ਭੁੱਜ ਜਾਂਦੇ ਨੇ। ਜ਼ਿਆਦਾ ਤੁਸੀਂ ਓਇਲੀ ਨਹੀਂ ਬਣਾਉਣਾ ਚਾਹੁੰਦੇ ਤੇ ਤੁਸੀਂ ਇੰਝ ਵੀ ਰੱਖ ਸਕਦੇ ਹੋ। ਅਗਰ ਓਇਲੀ ਬਣਾਉਣਾ ਤੇ ਬੇਸ਼ੱਕ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਮੱਖਣ ਪਾ ਲਓ, ਘਿਓ ਪਾ ਲਓ, ਕੁਛ ਵੀ ਪਾ ਲਓ। ਇੱਕ ਤਾਂ ਤੁਹਾਡੇ ਟਿੰਡੇ ਨਾਲ ਹੀ ਦੇਖੋ ਗਲਣੇ ਸ਼ੁਰੂ ਹੋ ਗਏ ਨੇ, ਦੇਖੋ ਗਲ ਵੀ ਗਏ ਨੇ ਤੇ ਨਾਲ ਇੱਕ ਕੋਟ ਹੋ ਜਾਣਗੇ ਅੱਛੀ ਤਰ੍ਹਾਂ। ਜਿਹੜਾ ਅਸੀਂ ਵੇਸਣ ਪਾਇਆ ਉਹ ਵੀ ਭੁੱਜ ਜਾਏਗਾ। ਸਿਰਫ ਇੱਕ ਚਮਚ ਅਸੀਂ ਵੇਸਣ ਪਾਣਾ ਟੇਸਟ ਵਾਸਤੇ, ਕਿ ਹੈਲਦੀ ਵੀ ਬਣ ਜਾਣ ਤੇ ਟੇਸਟੀ ਵੀ ਬਣ ਜਾਣ। ਠੀਕ ਹੈ ਜੀ। ਹੁਣ ਸਾਡਾ ਦੇਖੋ ਮਸਾਲਾ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਲੋੜ ਮੁਤਾਬਿਕ ਪਾਣਾ, ਕਿਉਂਕਿ ਅਸੀਂ ਇਹਦੇ 'ਚ ਪਹਿਲੇ ਆਲਰੇਡੀ ਪਾ ਚੁੱਕੇ ਹਾਂ ਨਮਕ। ਨਮਕ ਨੂੰ ਬੜੇ ਧਿਆਨ ਨਾਲ ਪਾਣਾ, ਬਾਅਦ 'ਚ ਵੀ ਪੈ ਜਾਏਗਾ, ਪਰ ਪਹਿਲੇ ਤੁਸੀਂ ਘੱਟ ਹੀ ਪਾ ਲਓ ਤਾਂ ਕਿ ਤੁਹਾਡਾ ਜ਼ਿਆਦਾ ਨਾ ਹੋ ਜਾਵੇ। ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਨਮਕ ਘੱਟ ਹੀ ਪਾਇਆ ਤੇ ਉਸ ਹਿਸਾਬ ਨਾਲ ਹੀ ਤੁਸੀਂ ਪਾਣਾ। ਹੁਣ ਪਾਣਾ ਦੇਗੀ ਮਿਰਚ, ਹਲਦੀ ਪਾਊਡਰ, ਸੁੱਕਾ ਧਨੀਆ ਤੇ ਗਰਮ ਮਸਾਲਾ, ਅੱਧਾ ਅੱਧਾ ਚਮਚ ਦੋਨੋਂ ਪਾਏ ਨੇ। ਠੀਕ ਹੈ ਜੀ। ਨਮਕ ਤੁਸੀਂ ਬਾਅਦ ਚ ਚੈੱਕ ਕਰਕੇ ਹੋਰ ਵੀ ਪਾ ਸਕਦੇ ਹੋ। ਪਹਿਲੇ ਜ਼ਿਆਦਾ ਨਹੀਂ ਪਾਣਾ, ਕਿਉਂਕਿ ਘੱਟ ਦਾ ਤੇ ਹੱਲ ਹੈਗਾ, ਪਰ ਜੇ ਜ਼ਿਆਦਾ ਪੈ ਜਾਏ ਫਿਰ ਉਹਦਾ ਕੋਈ ਹੱਲ ਨਹੀਂ। ਇਹ ਦੇਖੋ ਜੀ ਕਿੰਨਾ ਵਧੀਆ ਮਸਾਲਾ ਬਣ ਗਿਆ ਸਾਡਾ, ਮਸਾਲਾ ਬਿਲਕੁਲ ਤਿਆਰ ਹੋ ਗਿਆ। ਉੱਧਰ ਸਾਡੇ ਜਿਹੜੇ ਚੱਪਣ ਕੱਦੂ ਟਿੰਡੇ ਨੇ ਉਹ ਵੀ ਸਾਡੇ ਭੁੱਜ ਗਏ ਨੇ ਔਰ ਬਹੁਤ ਹੀ ਹੈਲਦੀ ਸਬਜ਼ੀ ਹੈ, ਬੱਚਿਆਂ ਨੂੰ ਜ਼ਰੂਰ ਖਵਾਇਆ ਕਰੋ।
ਠੀਕ ਹੈ ਜੀ। ਦੇਖੋ, ਹੁਣ ਮਸਾਲਾ ਬਿਲਕੁਲ ਤਿਆਰ ਹੋ ਗਿਆ। ਹੁਣ ਅਸੀਂ ਟਿੰਡਿਆਂ ਦੀ ਜਿਹੜੀ ਇਹ ਬੰਦ ਕਰ ਦਾਂਗੇ ਗੈਸ ਤੇ ਅਸੀਂ ਇਹਨਾਂ ਨੂੰ ਇਹਦੇ ਵਿੱਚ ਸ਼ਿਫਟ ਕਰ ਲਾਂਗੇ। ਇਸ ਤਰ੍ਹਾਂ ਹੀ ਅਸੀਂ ਇੱਕ ਕੜਛੀ ਦੀ ਹੈਲਪ ਨਾਲ ਜਾਂ ਪੌਣੀ ਦੀ ਹੈਲਪ ਨਾਲ ਸਾਰੇ ਸ਼ਿਫਟ ਕਰ ਦਾਂਗੇ। ਜਿਹੜਾ ਥੋੜ੍ਹਾ ਜਿਹਾ ਰਹਿ ਜਾਏਗਾ ਵਿੱਚ, ਤੁਸੀਂ ਮਸਾਲੇ 'ਚ ਪਾਣੀ ਪਾ ਕੇ ਤੇ ਉਹਨੂੰ ਵਿੱਚ ਪਾ ਦੇਣਾ, ਠੀਕ ਹੈ ਜੀ। ਗਰਮ ਹੈਗੇ ਨੇ, ਕੜਛੀ ਦੀ ਸਹਾਇਤਾ ਨਾਲ ਜਾਂ ਪੌਣੀ ਦੀ ਸਹਾਇਤਾ ਨਾਲ ਹੀ ਪਾਉਣਾ। ਜਿਹੜਾ ਫਿਰ ਥੋੜ੍ਹਾ ਬਹੁਤਾ ਰਹਿ ਜਾਏਗਾ ਮਟੀਰੀਅਲ, ਉਹ ਤਾਂ ਫਿਰ ਤੁਸੀਂ ਵੈਸੇ ਵੀ ਉਠਾ ਕੇ ਪਾ ਸਕਦੇ ਹੋ, ਉਦੋਂ ਤੱਕ ਥੋੜ੍ਹਾ ਠੰਡਾ ਵੀ ਹੋ ਜਾਏਗਾ, ਠੀਕ ਹੈ ਜੀ। ਇਹ ਦੇਖੋ ਜੀ, ਸਾਡਾ ਜਿਹੜਾ ਮਟੀਰੀਅਲ ਹੈ ਕਿੰਨਾ ਵਧੀਆ ਬਣ ਗਿਆ ਔਰ ਭੁੱਜ ਗਿਆ ਚੰਗੀ ਤਰ੍ਹਾਂ। ਹੁਣ ਅਸੀਂ ਇਹ ਦੇਖੋ, ਮੈਂ ਤੁਹਾਨੂੰ ਸਬਜ਼ੀ ਦਿਖਾਉਂਦੀ ਹਾਂ। ਨਾਲ ਤਾਂ ਤੁਹਾਡੀ ਸਬਜ਼ੀ ਵੀ ਗਲ ਗਈ ਹੈ ਔਰ ਨਾਲ ਭੁੱਜ ਵੀ ਗਿਆ ਵੱਖਰਾ ਮਸਾਲੇ ਦੇ ਨਾਲ, ਔਰ ਦੇਖੋ ਕਿੰਨੀ ਵਧੀਆ ਫਸਟ ਕਲਾਸ ਸਬਜ਼ੀ ਬਣੀ ਹੈ। ਇਹ ਤੁਸੀਂ ਰਸਲੀ ਬਣਾਓ ਚਾਹੇ ਸੁੱਕੀ ਬਣਾਓ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਬਹੁਤ ਹੀ ਜਲਦੀ ਬਣ ਜਾਂਦੀ ਹੈ, ਦਸਾਂ ਮਿੰਟਾਂ 'ਚ ਸਬਜ਼ੀ ਤਿਆਰ ਹੋ ਜਾਂਦੀ ਹੈ। ਇਹ ਦੇਖੋ ਜੀ, ਸਬਜ਼ੀ ਦਾ ਰੰਗ ਦੇਖੋ ਕਿੰਨਾ ਵਧੀਆ ਆਇਆ। ਹੁਣ ਜਿਹੜਾ ਸਾਡੇ ਕੋਲ ਮਸਾਲਾ ਰਹਿ ਗਿਆ ਥੋੜ੍ਹਾ ਬਹੁਤਾ, ਇਹਦੇ 'ਚ ਹਲਕਾ ਜਿਹਾ ਪਾਣੀ ਪਾ ਕੇ ਅਸੀਂ ਜਰਾ ਜਿਹਾ, ਕਿਉਂਕਿ ਸਾਨੂੰ ਅਜੇ ਪਾਣੀ ਦੇ ਇਹਦੇ 'ਚ ਜ਼ਰੂਰਤ ਪੈਣੀ ਹੈ, ਪਰ ਦੋ ਮਿੰਟ ਰੁਕ ਕੇ ਪਾਉਣਾ। ਇਹਨੂੰ ਅੱਛੀ ਤਰ੍ਹਾਂ ਪਹਿਲੇ ਅਸੀਂ ਭੁੰਨ ਲਈਏ ਤੇ ਤਾਂ ਪਾਉਣਾ। ਇੱਕਦਮ ਅਸੀਂ ਪਾਣੀ ਨਹੀਂ ਸੁੱਟਣਾ, ਤਾਂ ਕਿ ਜਿਹੜੇ ਮਸਾਲੇ ਨੇ, ਨਮਕ, ਮਿਰਚ, ਉਹ ਵੀ ਵਿੱਚ ਮਿਕਸ ਹੋ ਜਾਏ ਅੱਛੀ ਤਰ੍ਹਾਂ, ਠੀਕ ਹੈ ਜੀ। ਹੁਣ ਅਸੀਂ ਅੱਧੀ ਅੱਧੀ ਕੁ ਕਟੋਰੀ ਪਾਣੀ ਪਾ ਕੇ, ਗਰਮ ਹੀ ਹੈਗਾ, ਇਹਦੇ 'ਚ ਪਾ ਕੇ ਮਿਕਸ ਕਰਕੇ ਤੇ ਅਸੀਂ ਮਸਾਲਿਆਂ ਦੇ ਵਿੱਚ ਪਾ ਦਾਂਗੇ, ਸਬਜ਼ੀ ਦੇ ਵਿੱਚ ਪਾ ਦਾਂਗੇ। ਵੈਸੇ ਇਸ ਸਬਜ਼ੀ 'ਚ ਪਾਣੀ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਸਬਜ਼ੀ ਇਹੋ ਜਿਹੀ ਹੈ, ਆਪਣਾ ਪਾਣੀ ਆਪੇ ਹੀ ਛੱਡ ਦਿੰਦੀ ਹੈ ਔਰ ਇਹਨੇ ਬਹੁਤ ਹੀ ਵਧੀਆ ਇਸੇ ਪਾਣੀ 'ਚ ਹੀ ਬਣ ਜਾਣਾ, ਆਪਣੇ ਆਪ ਹੀ ਇਹਨੇ ਪਾਣੀ ਛੱਡਦੇ ਜਾਣਾ, ਠੀਕ ਹੈ ਜੀ। ਪਰ ਸਾਨੂੰ ਹੁਣ ਜਿਹੜਾ ਮਸਾਲਾ ਸਾਡਾ ਬਚਿਆ ਸੀ, ਅਸੀਂ ਉਹਦੇ ਕਰਕੇ ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ 'ਚ ਪਾਣੀ ਪਾ ਲਾਂਗੇ, ਤਾਂ ਕਿ ਸਾਡਾ ਮਸਾਲਾ ਵੀ ਨਾਲ ਹੀ ਕਵਰ ਹੋ ਜਾਏ, ਠੀਕ ਹੈ ਜੀ। ਅਸੀਂ ਵੇਸਟ ਨਹੀਂ ਕਰਨਾ। ਤੁਸੀਂ ਇਸ ਤਰ੍ਹਾਂ ਰਸਲੇ ਰਸਲੇ ਵੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦੇ ਰਸਲੇ ਰਸਲੇ ਵੀ। ਚਾਵਲ ਨਾਲ ਵੀ ਖਾ ਸਕਦੇ ਹੋ, ਫਿਰ ਫੁਲਕੇ ਨਾਲ ਵੀ, ਮੱਕੀ ਦੇ ਆਟੇ ਨਾਲ, ਪੂੜੀ ਦੇ ਨਾਲ, ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ। ਇੰਨੀ ਕੁ ਤੁਸੀਂ ਰਸਲੀ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਜੋ ਕਈ ਘਰਾਂ ਦੇ ਵਿੱਚ ਸੁੱਕੀ ਸਬਜ਼ੀ ਨਹੀਂ ਖਾਂਦੇ, ਤੇ ਰਸਲੀ ਰਸਲੀ ਇਸ ਤਰ੍ਹਾਂ ਬਣਾ ਸਕਦੇ ਹੋ। ਦੇਖੋ ਜੀ, ਇਹਦੀ ਤਰੀ ਕਿੰਨੀ ਵਧੀਆ ਗਾੜ੍ਹੀ ਬਣੀ ਹੈ। ਹੁਣ ਅਸੀਂ ਇਹਨੂੰ ਸਿਮ ਤੇ ਕਰਕੇ ਬਿਲਕੁਲ ਢੱਕ ਦੇਵਾਂਗੇ, ਪੰਜ ਸੱਤ ਮਿੰਟ ਇਹਨੂੰ ਅੱਛੀ ਤਰ੍ਹਾਂ ਪੱਕਣ ਦੇਵਾਂਗੇ। ਵੈਸੇ ਅੱਧੇ ਪਚੱਧੇ ਗਲੇ ਹੀ ਹੋਏ ਨੇ, ਇਹ ਦੇਖੋ ਜੀ, ਪੱਕੇ ਹੋਏ ਨੇ ਪੂਰੀ ਤਰ੍ਹਾਂ, ਪਰ ਫਿਰ ਵੀ ਅਸੀਂ ਇਹਨੂੰ ਅੱਛੀ ਤਰ੍ਹਾਂ ਗਾਲਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਇਹਨੂੰ ਢੱਕਣ ਦੇ ਕੇ ਬੰਦ ਕਰ ਦਾਂਗੇ ਔਰ ਬਿਲਕੁਲ ਸਿਮ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ ਇਹਦਾ ਸੇਕ, ਹਲਕੇ ਸਿਮ ਤੇ ਰੱਖਣਾ ਬਿਲਕੁਲ।
ਘੱਟ ਤੋਂ ਘੱਟ ਅਸੀਂ ਇਹਨੂੰ ਪੰਜ ਸੱਤ ਮਿੰਟ ਢੱਕ ਕੇ ਰੱਖਾਂਗੇ। ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਸਬਜ਼ੀ ਬਣਦੀ ਹੈ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪੰਜ ਸੱਤ ਮਿੰਟ ਬਾਅਦ ਸਬਜ਼ੀ ਨੂੰ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦੀ ਬਣੀ ਸਾਡੀ ਸਬਜ਼ੀ। ਇਹ ਦੇਖੋ ਜੀ, ਕਿੰਨੀ ਵਧੀਆ ਬਣ ਗਈ ਹੈ। ਇਹ ਤਰੀ ਨਹੀਂ ਹੈਗੀ, ਇਹ ਸਾਰੀ ਵਿੱਚ ਗ੍ਰੇਵੀ ਹੈ, ਠੀਕ ਹੈ ਜੀ, ਜਿਹਨੂੰ ਅਸੀਂ ਗ੍ਰੇਵੀ ਕਹਿੰਦੇ ਹਾਂ। ਇਹ ਜਿਹੜੀ ਅਸੀਂ ਵੇਸਣ ਪਾਇਆ ਸੀ ਜਾਂ ਅਸੀਂ ਦਹੀਂ ਪਾਇਆ, ਮਲਾਈ ਪਾਇਆ, ਉਹਦੇ ਨਾਲ ਗ੍ਰੇਵੀ ਹੈ, ਬਹੁਤ ਹੀ ਵਧੀਆ ਬਣ ਗਈ ਹੈ। ਦੇਖੋ ਕਿੰਨੀ ਸੋਹਣੀ ਗ੍ਰੇਵੀ ਬਣ ਗਈ ਹੈ, ਦੇਖ ਕੇ ਮਨ ਖੁਸ਼ ਹੋ ਰਿਹਾ। ਹੁਣ ਅਸੀਂ ਪਾਵਾਂਗੇ ਹਰਾ ਹਰਾ ਤੇ ਧਨੀਆ। ਧਨੀਆ ਤੁਸੀਂ ਖੂਬ ਸਾਰਾ ਪਾ ਸਕਦੇ ਹੋ ਉੱਪਰ, ਬਹੁਤ ਹੀ ਵਧੀਆ ਲੱਗਦਾ ਇਹਦੇ ਨਾਲ, ਟੇਸਟੀ ਟੇਸਟੀ ਲੱਗਦਾ। ਔਰ ਹੁਣ ਅਸੀਂ ਸਬਜ਼ੀ ਚੈੱਕ ਕਰ ਲਈ ਹੈ, ਗਲ ਗਈ ਹੈ। ਦੇਖੋ ਜੀ, ਬਿਲਕੁਲ ਸੀਰਾ ਹੋ ਗਈ ਗਲ। ਇਹ ਦੇਖੋ, ਪੀਸ ਬਿਲਕੁਲ ਸੀਰਾ ਹੋ ਗਏ ਨੇ, ਠੀਕ ਹੈ ਜੀ। ਹੁਣ ਤੁਸੀਂ ਗੈਸ ਬੰਦ ਕਰ ਦਿਓ ਤੇ ਮੈਂ ਤੁਹਾਨੂੰ ਦੇਖੋ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀ ਸਬਜ਼ੀ ਬਣੀ ਹੈ, ਕਿੰਨੀ ਵਧੀਆ ਲੱਗਦੀ ਹੈ। ਅਗਰ ਤੁਸੀਂ ਇੱਕ ਵਾਰੀ ਮੇਰੀ ਰੈਸਪੀ ਨਾਲ ਬਣਾਓਗੇ ਤਾਂ ਦੇਖਣਾ ਬੱਚੇ ਮੰਗ ਮੰਗ ਕੇ ਤੁਹਾਡੇ ਕੋਲ ਖਾਣਗੇ ਦੁਬਾਰਾ ਦੁਬਾਰਾ। ਔਰ ਪਰੌਂਠੀ ਦੇ ਨਾਲ ਤੇ ਇਹ ਸਬਜ਼ੀ ਇੰਨੀ ਟੇਸਟੀ ਲੱਗਦੀ ਹੈ ਨਾ, ਬੜਾ ਹੀ ਮਜ਼ਾ ਆਉਂਦਾ। ਪੂੜੀ ਬਣਾਓ, ਪਰੌਂਠੀ ਬਣਾਓ, ਬੱਚਿਆਂ ਨੂੰ ਹੈਲਦੀ ਫੂਡ ਖਵਾਓ ਤਾਂ ਕਿ ਬੱਚੇ ਹੈਲਦੀ ਰਹਿਣ, ਉਹਨਾਂ ਦਾ ਬਾਹਰ ਦੇ ਖਾਣੇ ਖਾਣ ਨੂੰ ਬਿਲਕੁਲ ਵੀ ਦਿਲ ਨਾ ਕਰੇ, ਠੀਕ ਹੈ ਜੀ। ਹੁਣ ਮੈਂ ਗੈਸ ਕਰਨ ਲੱਗੀ ਆ ਬੰਦ, ਬਿਲਕੁਲ ਸਬਜ਼ੀ ਤਿਆਰ ਹੋ ਗਈ ਸਾਡੀ ਔਰ ਗੈਸ ਮੈਂ ਬੰਦ ਕਰ ਦਿੱਤੀ ਹੈ ਤੇ ਮੈਂ ਹੁਣ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਪਲੇਟਿੰਗ ਵੀ ਤੁਸੀਂ ਉਸ ਹਿਸਾਬ ਨਾਲ ਕਰਨੀ ਹੈ ਕਿ ਬੱਚੇ ਤੁਹਾਡੇ ਪਲੇਟ ਨੂੰ ਦੇਖ ਕੇ ਕਹਿ ਦੇਣ ਕਿ ਵਾਹ, ਅੱਜ ਤੇ ਅਸੀਂ ਖਾਣਾ ਬੜੇ ਮਜ਼ੇ ਨਾਲ ਖਾਵਾਂਗੇ, ਠੀਕ ਹੈ ਜੀ। ਹਾਂਜੀ, ਦੇਖੋ ਜੀ ਕਿੰਨੀ ਵਧੀਆ ਸਬਜ਼ੀ ਬਣੀ ਹੈ। ਉੱਪਰ ਤੁਸੀਂ ਮੱਖਣ ਪਾ ਦਿਓ, ਮਲਾਈ ਪਾ ਦਿਓ, ਧਨੀਆ ਫਿਰ ਉੱਪਰ ਜ਼ਰੂਰ ਪਾਉਣਾ ਇੱਕ ਵਾਰੀ, ਤਾਂ ਕਿ ਬੱਚੇ ਪਲੇਟ ਨੂੰ ਦੇਖ ਕੇ ਖੁਸ਼ ਹੋ ਜਾਣ। ਔਰ ਜੇ ਤੁਹਾਡੇ ਗੈਸਟ ਵੀ ਆਏ ਨੇ, ਤੁਸੀਂ ਇਸ ਤਰ੍ਹਾਂ ਸਰਵ ਕਰੋਗੇ, ਮੱਖਣ ਪਾ ਦਿਓ ਉੱਤੇ ਘਰ ਦਾ ਨਿਕਲਿਆ ਹੋਇਆ, ਔਰ ਬਹੁਤ ਹੀ ਮਜ਼ੇਦਾਰ ਰੈਸਪੀ ਬਣਦੀ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ, ਠੀਕ ਹੈ ਜੀ। ਮੇਰੀ ਰੈਸਪੀ ਨਾਲ ਇੱਕ ਵਾਰੀ ਹੈਲਦੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਮੇਰਾ ਇਹੀ ਮੋਸ਼ਨ ਹੁੰਦਾ ਕਿ ਮੈਂ ਬੱਚਿਆਂ ਨੂੰ ਹੈਲਦੀ ਫੂਡ ਦੇਵਾਂ, ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।